ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਵਿਕਰਮਜੀਤ ਸੰਧੂ, YouTube channel Sandhu Mini Mart ਤੇ ਅੱਜ ਫੇਰ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬੁਲਟ ਮੋਟਰਸਾਈਕਲ। ਹਾਂਜੀ, ਜਿਵੇਂ ਕਿ ਤੁਸੀਂ ਰੈਪਰ ਦੇ ਵਿੱਚ ਪੜ੍ਹ ਲਿਆ, ਸਿਰਫ 60,000 ਰੁਪਏ ਦਾ, ਸਿਲਵਰ ਕਲਰ ਦੇ ਵਿੱਚ, ਬ੍ਰਾਂਡ ਨਿਊ, ਪੰਜਾਬ ਨੰਬਰ। ਸਾਂਭਿਆ ਇੰਨਾ ਹੋਇਆ ਕਿ ਸਿਰਫ 6 ਕੁ ਮਹੀਨੇ ਚੱਲਿਆ ਹੋਇਆ ਮੋਟਰਸਾਈਕਲ ਹੈ। ਬਾਈ ਆ ਜਿਹੜਾ NRI ਆ, ਉਹ ਬਾਹਰ ਰਹਿੰਦਾ ਗਾ, ਤਾਂ ਇਹ ਮੋਟਰਸਾਈਕਲ ਚਲਾਇਆ ਹੀ ਨਹੀਂ ਗਿਆ, ਯਾਨੀ ਕਿ ਉਹ ਉਵੇਂ ਦਾ ਉਵੇਂ 6 ਕੁ ਮਹੀਨੇ ਚੱਲਿਆ ਹੋਇਆ ਮੋਟਰਸਾਈਕਲ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ ਜਿਹੜਾ ਇਹ ਬੁਲਟ ਬਾਈ ਦੇ ਘਰੇ ਖੜਾ ਮੋਗੇ ਏਰੀਏ ਦੇ ਵਿੱਚ ਬੁਲਟ। ਹਾਂਜੀ, ਸਿਰਫ 60,000 ਰੁਪਏ ਦਾ ਬਾਈ ਦੇ ਰਿਹਾ। ਉਮੀਦ ਕਰਦੇ ਹਾਂ ਤੁਹਾਨੂੰ ਮੋਟਰਸਾਈਕਲ ਜ਼ਰੂਰ ਪਸੰਦ ਆਊਗਾ ਤੇ ਇੰਨਾ ਸਸਤਾ ਮੋਟਰਸਾਈਕਲ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ, ਇੰਨਾ ਸਾਂਭਿਆ ਹੋਇਆ। ਤੇ ਅਸੀਂ ਗੁਜ਼ਾਰਿਸ਼ ਕਰਦੇ ਹਾਂ, ਜੇ ਤੁਸੀਂ ਸਾਡੇ ਚੈਨਲ ਦਾ ਨਾਂ ਲੈ ਕੇ ਬਾਈ ਨਾਲ ਗੱਲ ਕਰੋਗੇ ਤਾਂ ਤੁਹਾਨੂੰ 60 ਤੋਂ ਵੀ ਬਾਈ ਹੋਣੀ ਕੋਈ ਹੋਰ ਤੁਹਾਡੇ ਲਈ ਰਿਆਇਤ ਕਰਨਗੇ। ਹਾਂਜੀ, ਸੋ ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਪਹਿਲਾਂ ਆਪਾਂ ਬੁਲਟ ਦੇਖਦੇ ਹਾਂ ਤੇ ਫਿਰ ਕਰਦੇ ਹਾਂ ਤੁਹਾਡੇ ਨਾਲ ਬਾਕੀ ਦੀਆਂ ਗੱਲਾਂ। ਹਾਂਜੀ, ਬਿਲਕੁਲ 60,000 ਰੁਪਏ ਦੇ ਵਿੱਚ ਬੁਲਟ ਹੈ ਜੀ। ਦੇਖੋਗੇ ਬੁਲਟ ਦੇਖ ਕੇ ਤੁਹਾਨੂੰ ਬਹੁਤ ਪਸੰਦ ਆਊਗਾ ਜੀ। ਹਾਂਜੀ, ਆਓ ਦੇਖਦੇ ਹਾਂ। ਹਾਂਜੀ, ਇਹ ਸੀ 2002 ਮਾਡਲ ਇਲੈਕਟਰਾ ਬੁਲਟ। ਹਾਂਜੀ, ਤਾਂ ਪੁੱਠੇ ਗੇਅਰਾਂ ਵਾਲਾ ਬੁਲਟ ਹੈ ਜੀ, ਇਹ 2002 ਮਾਡਲ ਹੈ। ਬਟ ਤੁਸੀਂ ਬਾਈ ਦਾ ਨੰਬਰ ਅਸੀਂ ਸਕਰੀਨ ਤੇ ਚਲਾ ਦਿੱਤਾ ਹੈ, ਉਹ 'ਤੇ ਤੁਸੀਂ ਕਾਲ ਕਰਕੇ ਬਾਈ ਨਾਲ ਹੈ ਜਿਹੜੀ ਗੱਲ ਕਰਕੇ ਮੋਟਰਸਾਈਕਲ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਜੇ ਤੁਸੀਂ ਖਰੀਦਣਾ ਤਾਂ ਬਾਈ ਤੱਕ ਪਹੁੰਚ ਕਰ ਸਕਦੇ ਹੋ। ਹਾਂਜੀ, ਤਾਂ ਬਾਈ NRI ਆ, ਬਾਹਰ ਰਹਿੰਦਾ, ਜਿਹਦੇ ਕੋਲ ਇਹ ਬੁਲਟ ਹੈ ਤਾਂ ਬਹੁਤ ਘੱਟ ਚੱਲਿਆ ਹੋਇਆ, ਸਿਲਵਰ ਕਲਰ ਦੇ ਵਿੱਚ ਬਹੁਤ ਹੀ ਸੋਹਣਾ ਮੋਟਰਸਾਈਕਲ ਤੁਸੀਂ ਦੇਖ ਚੁੱਕੇ ਹੋ। ਤੇ ਜੇ ਤੁਹਾਡੇ ਕੋਲੇ ਵੀ ਇੱਦਾਂ ਦਾ ਕੋਈ ਸਾਧਨ, ਕੋਈ ਚੀਜ਼ ਤੁਹਾਡੇ ਕੋਲੇ ਵਿਕਾਊ ਆ, ਚਾਹੇ ਕੁਛ ਵੀ ਆ, ਤੁਸੀਂ ਸਾਡੇ ਤੋਂ ਐਡ ਕਰਵਾਉਣੀ ਹੈ ਤਾਂ ਸਾਡੇ ਨੰਬਰ 'ਤੇ 9041734061 ਤੇ WhatsApp ਜਾਂ ਕਾਲ ਕਰਕੇ ਤੁਸੀਂ ਆਪਣੀ ਐਡ ਕਰਵਾ ਸਕਦੇ ਹੋ। ਅਸੀਂ ਤੁਹਾਡੀ ਐਡ ਆਪਣੇ ਚੈਨਲ ਦੇ ਉੱਤੇ ਜ਼ਰੂਰ ਕਰਾਂਗੇ। ਹਾਂਜੀ, ਤਾਂ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ, ਮੋਟਰਸਾਈਕਲ ਵੀ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਪਲੀਜ਼ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ, ਤੇ ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਵਾਂਗੇ ਜ਼ੈਨ। ਹਾਂਜੀ, ਬਹੁਤ ਵੀਰਾਂ ਦੀ ਡਿਮਾਂਡ ਸੀ ਕਿ ਇੱਕ ਸਸਤੀ ਜਿਹੀ ਜ਼ੈਨ ਲਿਆਂਦੀ ਜਾਵੇ, ਤਾਂ ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਸੋਹਣੀ ਗੱਡੀ, ਸਸਤੀ ਅਲੋਏ ਵੀਲ ਵਾਲੀ ਜੈਨ ਲੈ ਕੇ ਆਵਾਂਗੇ ਜੀ। ਤੇ ਬਣੇ ਰਹੋ ਸਾਡੇ ਨਾਲ, ਐਨੀਆਂ ਬੇਨਤੀਆਂ ਕਰਦੇ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।